ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ Patiala Shahi Pagg ਦੀ, ਜਿਸ ਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਆਪਾਂ ਕੱਪੜਾ ਉਹ ਫੁੱਲ ਵਰਤਿਆ। ਹੁਣ ਆਪਾਂ ਜਿਹੜਾ ਇਸ ਪੱਗ ਦਾ ਪਹਿਲਾ ਲੜ ਲਗਾਵਾਂਗੇ। ਲੜ ਨੂੰ ਆਪਾਂ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ। ਲੜ ਨੂੰ ਆਪਾਂ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਫਰੰਟ ਤੋਂ ਜਿਹੜੇ ਇਸ ਦੋ ਪੱਲੇ ਹੁੰਦੇ ਹਨ, ਉਹਨਾਂ ਦੋਨੇ ਪੱਲਿਆਂ ਨੂੰ ਜਿਹੜਾ ਆਪਾਂ ਇਕੱਠੇ ਕਰਨਾ। ਦੋਨੇ ਪੱਲਿਆਂ ਨੂੰ ਇਕੱਠਾ ਕਰਕੇ ਤੇ ਲੜ ਨੂੰ ਆਪਾਂ ਇੱਕ ਵਾਰ ਫੋਲਡ ਕਰ ਦੇਣਾ। ਉਹਦੇ ਨਾਲ ਜਿਹੜਾ ਆਪਣਾ ਲੜ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ ਤੇ ਜਿਹੜਾ ਆਪਣਾ ਜਿੱਥੇ ਲੜ ਲੱਗਾ ਆ ਉੱਥੋਂ ਖਿਸਕੂਗਾ ਨਹੀਂ। ਹੁਣ ਇਸ ਲੜ ਨੂੰ ਇਸ ਬੈਕ ਤੱਕ ਸਾਫ਼ ਕਰ ਲਵਾਂਗੇ ਤੇ ਇਸ ਲੜ ਦੇ ਵਿੱਚ ਬਾਅਦ ਫੇਰ ਲਵਾਂਗੇ ਜੀ ਚੰਗੀ ਤਰ੍ਹਾਂ। ਹੁਣ ਇਸ ਲੜ ਦੇ ਉੱਤੇ ਹੱਥ ਫੇਰ ਕੇ ਤੇ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਤੇ ਜਿਹੜਾ ਆਪਾਂ ਨੇ ਦੂਜਾ ਲੜ ਲਗਾਵਾਂਗੇ, ਦੂਜੇ ਲੜ ਨੂੰ ਜਿੱਥੋਂ ਪਹਿਲਾ ਲੜ ਲਿਆਂਦਾ ਸੀ ਉਹਦੇ ਉੱਪਰ ਜਿਹੜਾ ਆਪਾਂ ਦੂਜਾ ਲੜਾ ਲੈ ਕੇ ਆਵਾਂਗੇ ਤੇ ਫਰੰਟ ਦੇ ਉੱਤੋਂ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਲੜ ਨੂੰ ਡਬਲ ਫੋਲਡ ਕਰ ਦੇਣਾ। ਜੇਕਰ ਤੁਹਾਡਾ ਲੜ ਇੱਕ ਵਾਰ ਫੋਲਡ ਕਰੇ ਤਾਂ ਸਹੀ ਆ ਜਾਂਦਾ ਗਾ, ਤੁਸੀਂ ਲੜ ਨੂੰ ਡਬਲ ਫੋਲਡ ਨਾ ਕਰਿਆ ਕਰੋ, ਉਹਦੇ ਕਰਕੇ ਤੁਹਾਡਾ ਲੜਾ ਉਹ ਖਰਾਬ ਵੀ ਹੋ ਸਕਦਾ। ਜੇਕਰ ਤੁਹਾਡਾ ਲੜ ਇੱਕ ਵਾਰ ਮੁੜੇ ਤੇ ਨਹੀਂ ਸਹੀ ਆਉਂਦਾ, ਤਾਂ ਕਰਕੇ ਜਿਹੜਾ ਤੁਸੀਂ ਉਸ ਲੜ ਨੂੰ ਡਬਲ ਫੋਲਡ ਕਰ ਸਕਦੇ ਹੋ। ਤੇ ਉੱਪਰੋਂ ਵੀ ਜਿਹੜਾ ਆਪਣਾ ਲੜ ਹੈਗਾ ਉਸਨੂੰ ਉੱਪਰੋਂ ਜਿਹੜਾ ਆਪਣਾ ਲੜ ਹੋਣ ਉੱਪਰੋਂ ਵੀ ਜਿਹੜਾ ਆਪਾਂ ਲੜ ਨੂੰ ਫੋਲਡ ਕਰੀ ਨਾ ਕਰ ਲੈਣਾ ਜੀ ਤੇ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ। ਤੇ ਹੁਣ ਤੀਜਾ ਲੜ ਲਗਾਵਾਂਗੇ। ਤੀਜੇ ਲੜ ਨੂੰ ਫਰੰਟ ਤੋਂ ਆਪਾਂ ਜਿਹੜਾ ਡਬਲ ਫੋਲਡ ਕਰਾਂਗੇ। ਡਬਲ ਫੋਲਡ ਕਰਕੇ ਤੇ ਇਸ ਲੜ 'ਤੇ ਹੱਥ ਫੇਰ ਕੇ, ਲੜ 'ਤੇ ਹੱਥ ਫੇਰ ਕੇ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਲੜ ਨੂੰ ਆਪਾਂ ਸਾਫ਼ ਕਰ ਲਵਾਂਗੇ ਜੀ। ਹੁਣ ਆਪਾਂ ਜਿਹੜਾ ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਆਪਾਂ ਜਿਹੜਾ ਫੋਲਡ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਹ ਲੜ ਆਊਗਾ, ਇਸ ਲੜ ਦੇ ਵੀ ਜਿਹੜਾ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ। ਤੇ ਇਹਨਾਂ ਵਿੱਚ ਜਿਹੜਾ ਆਪਣਾ ਫਾਸਲਾ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਪੇਜ ਦਾ ਜਿਹੜਾ ਆਪਣਾ ਫਾਸਲਾ ਉਹ ਵੱਧ ਘੱਟ ਨਹੀਂ ਰੱਖਾਂਗੇ। ਉੱਪਰਲੇ ਪਿੱਛੇ ਦਾ ਫਾਸਲਾ ਸੈੱਟ ਕਰਨ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ 'ਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਜ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ। ਹੁਣ ਪੰਜਵਾਂ ਲੜ ਲਗਾਵਾਂਗੇ। ਪੰਜਵੇਂ ਲੜ ਨੂੰ ਵੀ ਉਸ ਤਰ੍ਹਾਂ ਹੀ ਫਰੰਟ ਤੋਂ ਡਬਲ ਫੋਲਡ ਕਰਨਾ। ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਬੈਕ ਤੱਕ ਆਪਾਂ ਜਿਹੜਾ ਸਾਫ਼ ਕਰ ਲੈਣਾ।
ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਹੁਣ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਨਾ। ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਛੇਵੇਂ ਲੜ ਨੂੰ ਆਪਾਂ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਫੋਲਡ ਕਰਾਂਗੇ। ਇਸ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਬੈਕ ਤੱਕ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਫਰੰਟ ਤੇ ਥੋੜ੍ਹਾ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਤੇ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਅਦ 'ਚ ਫੇਰ ਕੇ ਛੇਵੇਂ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲਵਾਂਗੇ ਜੀ। ਉਹਦਾ ਲੜ ਦਾ ਜਿਹੜਾ ਫਾਲ ਆ ਉਹ ਵੀ ਜਿਹੜਾ ਆਪਾਂ ਸੈੱਟ ਕਰ ਲਵਾਂਗੇ। ਹੁਣ ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਪੱਗ ਦੀ ਸ਼ੇਪ ਨੂੰ ਵੀ ਜਿਹੜਾ ਆਪਾਂ ਪ੍ਰੋਪਰ ਹੁਣ ਸੈੱਟ ਕਰਾਂਗੇ। ਸਾਰੇ ਪੇਚਾਂ ਜਿਹੜਾ ਆਪਣਾ ਫਾਲ ਆਪਾਂ ਸੈੱਟ ਕਰਾਂਗੇ। ਤੇ ਕਈ ਵਾਰ ਜਿਹੜੇ ਆਪਣੇ ਪੇਚ ਨੇ ਉਹ ਬੈਕ ਤੱਕ ਸਾਫ਼ ਨਹੀਂ ਹੁੰਦੇ। ਤੁਸੀਂ ਜਿਹੜਾ ਆਪਾਂ ਫਰੰਟ ਤੋਂ ਲੜ ਨੂੰ ਇੱਕ ਵਾਰ ਫੋਲਡ ਕਰ ਲਿਆ ਜੇ, ਉਸ ਤੋਂ ਬਾਅਦ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਆਪਾਂ ਜਿਹੜਾ ਉਸ ਲੜ ਨੂੰ ਬੈਕ ਤੱਕ ਆਪਾਂ ਅੱਧ 'ਚ ਹੱਥ ਫੇਰ ਦਿਆਂਗੇ, ਅੱਧ ਤੱਕ ਹੀ ਹੱਥ ਫੇਰ ਦਿਆਂਗੇ। ਉਸ ਲੜ ਨੂੰ ਆਪਾਂ ਪ੍ਰੋਪਰ ਬੈਕ ਤੱਕ ਜਿਹੜਾ ਹੱਥ ਫੇਰਾਂਗੇ, ਉਹਦੇ ਨਾਲ ਜਿਹੜਾ ਆਪਣਾ ਲੜ ਨੇ ਉਹ ਸਾਫ਼ ਹੋ ਜਾਣਗੇ। ਤੇ ਉਸ ਵਿੱਚ ਜੇਕਰ ਫਿਰ ਵੀ ਵਾਲ ਰਹਿ ਜਾਂਦੇ ਨੇ, ਤੁਸੀਂ ਜਿਹੜਾ ਵਾਲ ਦੇ ਨਾਲ ਜਿਹੜੇ ਆਪਣੇ ਵਾਲ ਨੇ ਉਹ ਕੱਢ ਸਕਦੇ ਹੋ। ਤੇ ਹੁਣ ਕਲਗੀ ਲੜ ਲਗਾਵਾਂਗੇ। ਕਲਗੀ ਲੜ ਦੇ ਲਈ ਆਪਾਂ ਜਿਹੜਾ ਪੱਗ ਪੈਨ ਲਗਾਵਾਂਗੇ। ਜਿੱਥੋਂ ਛੇਵਾਂ ਲੜ ਫੋਲਡ ਕੀਤਾ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ। ਕਲਗੀ ਲੜ ਨੂੰ ਉੱਪਰਲਾ ਪੱਲਾ ਹੋਊਗਾ ਜਿਹੜਾ ਆਪਾਂ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੋਊਗਾ ਉਸਨੂੰ ਆਪਾਂ ਉੱਪਰ ਨੂੰ ਫੋਲਡ ਕਰਨਾ। ਹੁਣ ਇਸ ਲੜ ਦੇ ਉੱਤੇ ਚੰਗੀ ਤਰ੍ਹਾਂ ਹੱਥ ਫੇਰਾਂਗੇ ਤੇ ਇਸ ਲੜ ਦੇ ਉੱਤੇ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਅਦ ਦੇ ਨਾਲ ਕੱਢ ਦੇਵਾਂਗੇ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਲਿਆਵਾਂਗੇ। ਪੱਗ ਪੈਨ ਦੇ ਲੜ ਨੂੰ ਥੱਲੇ 'ਚ ਲਿਆਉਣ ਤੋਂ ਬਾਅਦ ਫਰੰਟ ਵੱਲ ਜਿਹੜਾ ਆਪਾਂ ਲੜ ਨੂੰ ਘੁਮਾ ਦੇਵਾਂਗੇ ਜੀ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਛੇਵੇਂ ਨਾਲ ਥੱਲੇ ਦੱਬ ਦੇਵਾਂਗੇ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਹਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜਾ ਆਪਣਾ ਪੱਗ ਦਾ ਫਰੰਟ ਆ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਫਰੰਟ 'ਤੇ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ।
ਹੁਣ ਚੰਗੀ ਤਰ੍ਹਾਂ ਆਪਣੀ ਪੱਗ ਦੀ ਸੈਟਿੰਗ ਉਹ ਆਪਾਂ ਕਰ ਲਵਾਂਗੇ। ਜਿਹੜਾ ਆਪਣਾ ਕਲਗੀ ਲੜ ਆ, ਕਲਗੀ ਲੜ ਨੂੰ ਵੀ ਆਪਾਂ ਪ੍ਰੋਪਰ ਸੈੱਟ ਕਰਕੇ ਲਗਾਵਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨਾ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ। ਹੁਣ ਜਿਹੜਾ ਆਪਾਂ ਚੰਗੀ ਤਰ੍ਹਾਂ ਲੜ ਜਿਹੜਾ ਆਪਣਾ ਸੈੱਟ ਕਰ ਲਵਾਂਗੇ। ਹੁਣ ਜਿਹੜਾ ਆਪਣਾ ਸ਼ੇਪ ਹੋ ਗਈ ਪੱਗ ਦੀ, ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਆ। ਜਿਹੜਾ ਸਿਰ ਟਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ 'ਤੇ ਖਿਲਾਰ ਦੇਣਾ। ਫਿਰ ਉਸ ਤੋਂ ਬਾਅਦ ਮੂੰਹ ਵਾਲੇ ਲੜ ਨੂੰ ਖਿੱਚ ਕੇ, ਮੂੰਹ ਵਾਲੇ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਸਿਰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦੇਵਾਂਗੇ। ਜੇਕਰ ਤੁਹਾਡਾ ਸਿਰ ਪੂਰਾ ਨੰਗਾ ਰਹਿ ਜਾਂਦਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਢੱਕ ਸਕਦੇ ਹੋ। ਹੁਣ ਜਿਹੜਾ ਪਿਛਲਾ ਲੜ ਲਗਾਉਣਾ, ਦੋਨਾਂ ਸਾਈਡਾਂ ਤੋਂ ਲੜ ਨੂੰ ਫੋਲਡ ਕਰਕੇ ਆਪਾਂ ਬੈਕ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।